ਸਾਡੇ ਕੁਝ ਪੀਐਸਪੀਸੀਐਲ ਦੇ ਬੱਚੇ ਅਪ੍ਰੈਂਟਿਸਸ਼ਿਪ ਦੇ ਪੇਪਰ ਦੇਣ ਵਾਸਤੇ ਹਰਿਆਣੇ ਵਿੱਚ ਗਏ। ਅਪ੍ਰੈਂਟਿਸਸ਼ਿਪ ਦਾ ਪੇਪਰ ਦਿੱਤਾ ਉਹਨਾਂ ਨੇ। ਜਿਸ ਦਿਨ ਉਹਨਾਂ ਨੂੰ ਅਪ੍ਰੈਂਟਿਸਸ਼ਿਪ ਦੀ ਨੌਕਰੀ ਮਿਲਣੀ ਸੀ, ਉਹ ਆਪਦੇ ਸਾਰੇ ਡਾਕੂਮੈਂਟ ਲੈ ਕੇ ਜਾਂਦੇ ਨੇ। ਜੋ ਜੋ ਹਰਿਆਣੇ ਦੀ ਗਵਰਨਮੈਂਟ ਨੇ ਕੰਡੀਸ਼ਨਸ ਰੱਖੀਆਂ ਸੀਗੀਆਂ, ਇਹ ਹਲੇ ਕੁਝ ਚਾਰ ਪੰਜ ਦਿਨ ਪਹਿਲਾਂ ਦਾ ਮੁੱਦਾ ਹੈ। ਮੇਰੇ ਕੋਲ ਉਸ ਬੱਚੇ ਦੀ ਵੀਡੀਓ ਪਈ ਆ, ਉਹ ਵੀ ਮੈਂ ਜ਼ਰੂਰ ਜੋੜ ਦੂੰਗਾ ਵੀਡੀਓ ਦੇ ਐਂਡ 'ਚ। ਸਾਰੇ ਡਾਕੂਮੈਂਟ ਉਹ ਲੈ ਕੇ ਗਿਆ ਬੱਚਾ, ਚਾਰ ਤੋਂ ਪੰਜ ਬੱਚੇ ਸੀ, ਸਾਰੀ ਕੰਡੀਸ਼ਨਸ ਉਹਨਾਂ ਨੇ ਪੂਰੀਆਂ ਕੀਤੀਆਂ। ਲੇਕਿਨ ਜਿਵੇਂ ਹੀ ਹਰਿਆਣੇ ਨੂੰ ਇਹ ਪਤਾ ਚੱਲਿਆ ਕਿ ਭਾਈ ਬੱਚਾ ਆਊਟਰ ਸਟੇਟ ਦਾ ਹੈ, ਹਰਿਆਣੇ ਦਾ ਨਹੀਂ ਹੈਗਾ, ਪੰਜਾਬ ਦਾ, ਉਹਨਾਂ ਨੂੰ ਖੜੇ ਪੈਰ ਉਹਨਾਂ ਨੇ ਮਨਾ ਕਰਤਾ। ਜਦ ਹਰਿਆਣਾ ਸਾਡੇ ਬੱਚਿਆਂ ਨੂੰ ਮਨਾ ਕਰ ਸਕਦਾ ਹੈ, ਸਾਨੂੰ ਹਰਿਆਣੇ ਨੂੰ ਪਾਲਣ ਦੀ ਕੀ ਲੋੜ ਪਈ ਹੈ? ਅਸੀਂ ਹਰਿਆਣੇ ਦੇ ਬੱਚਿਆਂ ਨੂੰ ਮਨਾ ਕਰੋ। ਮੈਂ ਇਹ ਚਾਹੁੰਦਾ ਵੀ ਇਸ ਮੁੱਦੇ ਦੇ ਉੱਤੇ ਇੱਕ ਕੰਪਰੀਹੈਂਸਿਵ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ, ਕੰਸੋਲੀਡੇਟ ਐਫਰਟ ਹੋਵੇ, ਜਿਹਦੇ ਵਿੱਚ ਇੰਨੇ ਕੁ ਫਿਲਟਰ ਲਗਾਏ ਜਾ ਸਕਣ, ਇੰਨੇ ਕੁ ਫਿਲਟਰ ਲਗਾਏ ਜਾ ਸਕਣ ਕਿ ਐਟਲੀਸਟ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੀ ਜੌਬਸ ਨੇ, ਉਹ ਸਾਡੇ ਆਪਦੇ ਪੰਜਾਬ ਦੇ ਸਟੇਟ ਦੇ ਬੱਚਿਆਂ ਨੂੰ ਦਿੱਤੀਆਂ ਜਾਣ।